ਹਾਂਜੀ ਭਾਈ, ਸਤਿ ਸ੍ਰੀ ਅਕਾਲ। ਹੁਣ ਭਾਈ ਬਚਿੱਤਰ ਸਿੰਘ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਬਹੁਤ ਜ਼ਿਆਦਾ ਪਿਆਰ ਸੀ ਤੇ ਉਹ ਉਹਨਾਂ ਦੀ ਫੌਜ ਦੇ ਸੈਨਾਪਤੀ ਵੀ ਸਨ। ਇਹਨਾਂ ਦੇ ਜੋ ਪਿਤਾ ਜੀ ਸਨ ਭਾਈ ਮਨੀ ਸਿੰਘ ਜੀ, ਉਹਨਾਂ ਦੇ ਪੰਜ ਪੁੱਤਰ ਸਨ ਤੇ ਉਹਨਾਂ ਨੇ ਪੰਜੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕਰ ਦਿੱਤੇ ਸਨ। ਇਹਨਾਂ ਦਾ ਦੂਜੇ ਪੁੱਤਰ ਸੀ ਭਾਈ ਉਦੇ ਸਿੰਘ ਜੀ, ਜਿਨ੍ਹਾਂ ਨੂੰ 50 ਸਿੰਘਾਂ ਦਾ ਜਥਾ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਦੂਸਰੀ ਸਾਈਡ ਤੋਰਿਆ ਸੀ। ਹੁਣ ਇੱਕ ਜਥਾ ਤੋਰਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਬੀਬੀ ਭਿੱਖਾਂ ਜੀ ਤੇ ਭਾਈ ਜੀਵਨ ਸਿੰਘ ਜੀ ਨੂੰ 100 ਸਿੰਘਾਂ ਦਾ ਜਥਾ ਦੇ ਕੇ। ਹੁਣ ਜਦੋਂ ਆਪਾਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਉਸ ਵਿੱਚ ਅਨੇਕਾਂ ਹੀ ਸਿੱਖ ਸ਼ਹੀਦਾਂ ਦੇ ਨਾਮ ਮਿਲ ਜਾਂਦੇ ਹਨ, ਪਰ ਬੀਬੀਆਂ ਦਾ ਨਾਂ ਬਹੁਤ ਘੱਟ ਮਿਲਦਾ ਹੈ ਤੇ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਬੀਬੀ ਸੀ ਬੀਬੀ ਭਿੱਖਾਂ ਜੀ। ਜਦੋਂ ਸਰਸਾ ਨਦੀ ਉੱਤੇ ਮੁਗਲਾਂ ਨਾਲ ਝੜਪ ਹੁੰਦੀ ਹੈ ਤਾਂ ਉਸ ਝੜਪ ਵਿੱਚ ਬੀਬੀ ਭਿੱਖਾਂ ਜੀ ਸ਼ਹੀਦ ਹੋ ਗਏ ਸਨ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅੱਗੇ ਵਧਦੇ ਹਨ ਤੇ ਪਹੁੰਚਦੇ ਹਨ ਇੱਕ ਪਿੰਡ ਮਲਕਪੁਰ, ਜਿੱਥੋਂ ਦੇ ਰੰਗੜ ਗੁਰੂ ਗੋਬਿੰਦ ਸਿੰਘ ਜੀ ਨੂੰ ਘੇਰ ਲੈਂਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਵਾਂਗੇ। ਫਿਰ ਇੱਥੇ ਭਾਈ ਬਚਿੱਤਰ ਸਿੰਘ ਜੀ ਉਹਨਾਂ ਰੰਗੜਾਂ ਨਾਲ ਬੜੀ ਬਹਾਦਰੀ ਨਾਲ ਯੁੱਧ ਕਰਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਲੇ ਜਾਂਦੇ ਹਨ ਸਰਸਾ ਨਦੀ ਉੱਤੇ। ਉਸ ਸਮੇਂ ਸਰਸਾ ਨਦੀ ਵਿੱਚ ਬਹੁਤ ਜ਼ਿਆਦਾ ਉਫਾਨ ਆਇਆ ਹੋਇਆ ਸੀ, ਜਿਸ ਕਾਰਨ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਜਾਂਦੇ ਹਨ। ਪਹਿਲੇ ਹਿੱਸੇ ਵਿੱਚ ਭਾਈ ਮਨੀ ਸਿੰਘ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਅਲੱਗ ਹੋ ਜਾਂਦੇ ਹਨ ਗੁਰੂ ਗੋਬਿੰਦ ਸਿੰਘ ਜੀ ਨੂੰ। ਦੂਜੇ ਹਿੱਸੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਅਲੱਗ ਹੋ ਗਏ ਸਨ ਤੇ ਆਖਰੀ ਹਿੱਸੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪ, ਉਹਨਾਂ ਨਾਲ 40 ਸਿੰਘ ਤੇ ਦੋ ਵੱਡੇ ਸਾਹਿਬਜ਼ਾਦੇ ਨਾਲ ਚਲੇ ਜਾਂਦੇ ਹਨ। ਹੁਣ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸਨ ਇੱਕ ਪਿੰਡ, ਜਿਸ ਦਾ ਨਾਂ ਸੀ ਕੋਟਲਾ ਨਿਹੰਗ ਖਾਨ। ਇਸ ਪਿੰਡ ਵਿੱਚ ਇੱਕ ਮੁਸਲਿਮ ਵੀਰ ਰਹਿੰਦਾ ਸੀ, ਜਿਸ ਦਾ ਨਾਂ ਸੀ ਨਿਹੰਗ ਖਾਂ ਤੇ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੀ ਕੋਠੀ ਵਿੱਚ ਆ ਕੇ ਰੁਕੇ ਸਨ। ਹੁਣ ਇੱਥੇ ਇਹ ਗੱਲ ਆਉਂਦੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਹਜ਼ਾਰਾਂ ਦੀ ਫੌਜ ਲੱਗੀ ਹੋਈ ਸੀ ਤੇ ਕਈ ਪਿੰਡਾਂ ਦੇ ਰੰਗੜਾਂ ਨੇ ਵੀ ਉਹਨਾਂ ਦਾ ਰਾਹ ਰੋਕਿਆ ਸੀ, ਫਿਰ ਉਹ ਇੱਕ ਮੁਸਲਿਮ ਵੀਰ ਕੋਲ ਕਿਉਂ ਰੁਕੇ? ਹੁਣ ਇਹ ਜੋ ਮੁਸਲਿਮ ਵੀਰ ਸੀ, ਇਹ ਬਹੁਤ ਤਕੜਾ ਬੰਦਾ ਸੀ। ਇਹ ਨੇੜੇ ਨੇੜੇ ਦੇ 48 ਪਿੰਡਾਂ ਦਾ ਮਾਲਕ ਸੀਗਾ। ਹੁਣ ਇਹ ਮੁਸਲਿਮ ਵੀਰ ਦਾ ਸਿੱਖਾਂ ਨਾਲ ਕੀ ਸੰਬੰਧ ਸੀ? ਇਸ ਦਾ ਵੀ ਇੱਕ ਇਤਿਹਾਸ ਸੀ। ਜੋ ਇਹਨਾਂ ਦੇ ਦਾਦਾ ਜੀ ਸਨ, ਸਮਸ ਖਾਨ ਸੀ, ਤੇ ਉਹ ਰਹਿੰਦੇ ਸਨ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਨਾਲ, ਤੇ ਹਰਗੋਬਿੰਦ ਸਾਹਿਬ ਜੀ ਨੂੰ ਉਹ ਦੇ ਕੇ ਆਉਂਦੇ ਸਨ ਘੋੜੇ। ਜਦੋਂ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣੀ ਫੌਜ ਤਿਆਰ ਕਰਨ ਲੱਗੇ ਸਨ ਤਾਂ ਉਹਨਾਂ ਨੇ ਇੱਕ ਵਚਨ ਫਰਮਾਇਆ ਸੀ ਕਿ ਮੈਨੂੰ ਪੈਸੇ ਟਕੇ ਦੀ ਲੋੜ ਨਹੀਂ, ਮੈਨੂੰ ਤੁਸੀਂ ਆਪਣੀ ਜਵਾਨੀ ਤੇ ਵਧੀਆ ਵਧੀਆ ਘੋੜੇ ਦੇ ਕੇ ਜਾਓ। ਤਾਂ ਸਮਸ ਖਾਨ ਵਰਗੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਘੋੜੇ ਦੇ ਕੇ ਆਇਆ ਕਰਦੇ ਸਨ ਤੇ ਇੱਥੋਂ ਹੀ ਇਹਨਾਂ ਦੇ ਪਰਿਵਾਰ ਦਾ ਸਿੱਖ ਗੁਰੂਆਂ ਨਾਲ ਬਹੁਤ ਗੂੜ੍ਹਾ ਪਿਆਰ ਪੈ ਗਿਆ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।